ਪੰਜਾਬ ਦੀ ਬਠਿੰਡਾ ਸੀਟ ਤੋਂ ਬੀਜੇਪੀ ਦੇ ਉਮੀਦਵਾਰ ਪਰਮਪਾਲ ਕੌਰ ਅੱਜ ਸਰਦੂਲਗੜ੍ਹ ਵਿਖੇ ਪਹੁੰਚੇ। ਇਸ ਮੌਕੇ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਰੋਧ ਦੇ ਚੱਲਦੇ ਭਾਰੀ ਸੁਰੱਖਿਆ ਪ੍ਰਬੰਧਾਂ ਹੇਠ ਵਰਕਰਾਂ ਨਾਲ ਕੀਤੀ ਮੀਟਿੰਗ। ਇਸ ਮੌਕੇ ਤੇ ਇਕੱਠੇ ਹੋਏ ਬੀਜੇਪੀ ਵਰਕਰਾਂ ਅਤੇ ਉਮੀਦਵਾਰ ਨੇ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਬੀਬਾ ਜੀ, ਅਸੀਂ ਤਾਂ ਤੁਹਾਨੂੰ ਇਹੀ ਵਿਸ਼ਵਾਸ ਦਿਵਾਉਣੇ ਆ, ਅਸੀਂ ਬੀਜੇਪੀ ਦੇ ਵਰਕਰਾਂ ਸਿਪਾਹੀ ਹਾਂ ਜੀ। ਕਿਸੇ ਬੰਦੇ ਨੂੰ ਟਿਕਟ ਮਿਲ ਜੇ, ਅਸੀਂ ਉਹਦੇ ਨਾਲ ਖੜਾਂਗੇ ਜੀ, ਤਨ ਮਨ ਧਨ ਨਾਲ ਜੀ। ਅਸੀਂ ਸਾਰੇ ਜਿੰਨੇ ਸਰਦੂਲਗੜ੍ਹ ਦੇ ਵਾਸੀ ਆ ਜਾਂ ਸਾਡੇ ਇੱਥੋਂ ਇਹ ਮੇਰੇ ਖਿਆਲ ਆਪਣੇ ਛਿਆਸੀ ਪਿੰਡ ਪੈਂਦੇ ਆ ਜੀ, ਸਰ ਇਕਾਨਵੇਂ ਪਿੰਡ ਹੈ ਜੀ। ਮੈਂ ਮਿਲਖਾ ਜੀ ਇੱਥੋਂ ਇਲੈਕਸ਼ਨ ਲੜੇ ਆ, ਚੋਣ ਲੜੀ ਆ ਜੀ। ਤਕਰੀਬਨ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚੇ ਹੋਏ, ਸਾਰੀ ਟੀਮ ਸਾਡੀ ਜਾਂਦੀ ਸੀ ਜੀ। ਚਲੋ ਉਸ ਵੇਲੇ ਦਾ ਮਾਹੌਲ ਹੋਰ ਸੀ ਕੁਛ, ਤੇ ਪਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਵੀ ਅਸੀਂ ਤੁਹਾਡੇ ਨਾਲ ਇਸ ਸੀਟ ਦੇ ਉੱਤੋਂ ਤੁਹਾਡੀਆਂ ਅਸੀਂ ਵੋਟਾਂ ਵਧਾਵਾਂਗੇ।
ਰਿਹਾ।
ਪੁਰਾਣੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਅਹੁਦੇਦਾਰੀਆਂ ਤੇ ਵੀ ਰਹੇ, ਉਸ ਤੋਂ ਬਾਅਦ ਇੱਕਦਮ ਚੇਂਜ ਹੋਣਾ, ਬੀਜੇਪੀ ਨਾਲ ਜੁੜਨਾ, ਕੀ ਕਾਰਨ ਹੈ?
ਤੁਹਾਨੂੰ ਕਿਹਨੇ ਕਿਹਾ ਮੈਂ ਅਕਾਲੀ ਦਲ ਦੀ ਅਹੁਦੇਦਾਰ ਸੀ? ਮੈਂ ਇੱਕ ਆਫੀਸਰ ਸੀ। ਆਫੀਸਰ ਦੀ ਨਾ ਕੋਈ ਪਾਰਟੀ ਹੁੰਦੀ ਹੈ, ਨਾ ਕਿਸੇ ਪਾਰਟੀ ਨੂੰ ਸਪੋਰਟ ਕਰ ਸਕਦਾ ਹੈ। ਮੈਂ ਕਦੇ ਵੀ ਅਕਾਲੀ ਦਲ 'ਚ ਨਹੀਂ।
ਪਰ ਸਾਰਾ ਪਰਿਵਾਰ?
ਮੇਰੇ ਫਾਦਰ ਇਨ ਲਾਅ ਅਕਾਲੀ ਦਲ 'ਚ ਸੀਗੇ। ਉਹਨਾਂ ਨੂੰ ਵੀ ਹੁਣ ਅਸੀਂ ਜਦੋਂ ਜਿਵੇਂ ਜਿਵੇਂ ਉਹ ਦੇਖਦੇ ਆ ਕਿ ਬੀਜੇਪੀ ਦੀ ਲਹਿਰ ਚੱਲ ਰਹੀ ਹੈ, ਜਿਵੇਂ ਜਿਵੇਂ ਉਹ ਦੇਖਦੇ ਆ ਕਿ ਉਸ ਪਾਰਟੀ ਦਾ ਕੀ ਹਾਲ ਹੋ ਰਿਹਾ ਹੈ, ਜਿਹੜੇ ਉੱਥੇ ਅਹ, ਪਾਰਟੀ ਦੇ ਪ੍ਰਧਾਨ ਹੈ ਜਾਂ ਜੋ ਵੀ ਹੈਗੇ ਆ, ਉਹ ਜੋ ਪਾਰਟੀ ਦਾ ਬੁਰਾ ਹਾਲ ਕਰ ਰਹੇ ਹੈ, ਹੁਣ ਉਸ ਤੋਂ ਉਹ ਵੀ ਦੁਖੀ ਨੇ, ਚਿੰਤਤ ਨੇ ਤੇ ਉਹ ਵੀ ਚਾਹੁੰਦੇ ਆ ਵੀ ਸਾਡਾ ਫੈਸਲਾ ਠੀਕ ਹੈ ਕਿ ਅਸੀਂ ਬੀਜੇਪੀ ਚ ਆਏ ਹਾਂ।
ਮੈਡਮ, ਤੁਸੀਂ ਇੱਕ ਆਈਏਐਸ ਆਫੀਸਰ ਰਹੇ ਹੋ, ਬਹੁਤ ਵਧੀਆ ਅਹੁਦੇ ਤੇ ਰਹੇ ਹੋ। ਤੁਹਾਨੂੰ ਕੀ ਲੱਗਿਆ ਵੀ ਤੁਸੀਂ ਅਚਾਨਕ ਅ, ਰਾਜਨੀਤੀ ਵਿੱਚ ਆਏ ਔਰ ਬੀਜੇਪੀ ਜੁਆਇਨ ਕੀਤੀ?
ਦੇਖੋ, ਐਜ਼ ਆਫੀਸਰ ਵੀ ਤੁਸੀਂ ਪਬਲਿਕ ਸਰਵਿਸ ਕਰਨੀ ਹੁੰਦੀ ਹੈ, ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ, ਲੋਕਾਂ ਦੇ ਕੰਮ ਕਰਨੇ ਹੁੰਦੇ ਆ। ਰਾਜਨੀਤੀ ਚ ਆ ਕੇ ਵੀ ਤੁਸੀਂ ਪਬਲਿਕ ਸਰਵਿਸ ਤੇ ਲੋਕਾਂ ਦੇ ਕੰਮ ਹੀ ਕਰਨੇ ਹੁੰਦੇ ਆ, ਉਹਨਾਂ ਦੀਆਂ ਮੁਸ਼ਕਲਾਂ ਦੂਰ ਕਰਨੀਆਂ ਹੁੰਦੀਆਂ। ਦੋਨਾਂ ਦੇ ਵਿੱਚ ਕੋਈ ਖਾਸ ਫਰਕ ਤਾਂ ਨਹੀਂ ਹੈਗਾ, ਪਰ ਬੀਜੇਪੀ ਜੁਆਇਨ ਇਸ ਕਰਕੇ ਕੀਤੀ ਹੈ ਕਿਉਂਕਿ ਬੀਜੇਪੀ ਇੱਕ ਪਾਰਟੀ ਹੈ ਜਿਹਦਾ ਕੋਈ ਵਿਜ਼ਨ ਹੈ, ਜਿਹੜੀ ਵਿਕਾਸ ਕਰ ਸਕਦੀ ਹੈ, ਜਿਹੜੀ ਲਾਅ ਐਂਡ ਆਰਡਰ ਮੇਨਟੇਨ ਕਰ ਸਕਦੀ ਹੈ ਤੇ ਜਿਹੜੀ ਹੁਣ ਵੀ ਜਿਹਦੀ ਸਰਕਾਰ ਹੈਗੀ ਹੈ, ਆਉਣ ਵਾਲੀ ਸਰਕਾਰ ਵੀ ਬੀਜੇਪੀ ਦੀ ਹੈ। ਸੋ ਇਸੇ ਕਰਕੇ ਮੈਂ ਵਧੀਆ ਪਾਰਟੀ ਜੁਆਇਨ ਕੀਤੀ ਹੈ।
ਮੈਡਮ, ਤੁਸੀਂ ਇੱਕ ਭਾਸ਼ਣ ਦੇ ਦੌਰਾਨ ਆਪਣੇ ਇੱਕ ਫਿਰੌਤੀਆਂ ਦੀ ਗੱਲ ਕਹੀ, ਉਹਦਾ ਕਿਹਦਾ ਨਿਸ਼ਾਨਾ ਸੀ ਜੀ, ਕਿੱਧਰ ਤੁਹਾਡਾ?
ਦੇਖੋ, ਫਿਰੌਤੀਆਂ ਜਿਹੜੀ ਹੈਗੀ ਲਾਅ ਐਂਡ ਆਰਡਰ ਸਟੇਟ the matter ਹੈ। ਫਿਲਹਾਲ ਜਿਹੜੀ ਸਰਕਾਰ ਹੈ ਉਹੀ ਜ਼ਿੰਮੇਵਾਰ ਹੈ ਉਸ ਵਾਸਤੇ।
ਮੈਂ ਵੀ ਇੱਕ ਜਿਸ ਤਰ੍ਹਾਂ ਇਹ ਵਿਰੋਧ ਹੋ ਰਿਹਾ ਕਿਸਾਨਾਂ ਵੱਲੋਂ ਜੀ, ਇਸ ਤਰ੍ਹਾਂ ਦੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪ੍ਰੋਟੈਸਟ ਹੋਣਾ ਉਹਨੂੰ ਆਪਾਂ ਵਿਰੋਧ ਨਹੀਂ ਕਹਿ ਸਕਦੇ, ਉਹਨਾਂ ਦੀਆਂ ਮੰਗਾਂ ਹੈ। ਔਰ ਉਹਦੇ ਵਿੱਚ ਵੀ ਮੈਂ ਕਹੂੰਗੀ ਕਿ ਬਹੁਤ ਵੱਡਾ ਹੱਥ ਹੈ ਸਾਡੇ ਵਿਰੋਧੀਆਂ ਦਾ, ਕਿਉਂਕਿ ਵਿਰੋਧੀ ਬੁਖਲਾਏ ਹੋਏ ਆ, ਉਹ ਇਦਾਂ ਦੀਆਂ ਗੱਲਾਂ ਸਾਡੇ ਵਿਰੁੱਧ ਕਰ ਰਹੇ ਆ।
ਮੈਮ, ਪਿੰਡਾਂ ਦੇ ਵਿੱਚ ਵੀ ਕਾਫੀ ਬੀਜੇਪੀ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਤੁਹਾਡੀ ਜਿਹੜੀ ਇਹ ਇਲੈਕਸ਼ਨ ਮੁਹਿੰਮ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਪਿੰਡਾਂ ਵਿੱਚ ਕੋਈ ਵਿਰੋਧ ਨਹੀਂ ਮਿਲ ਰਿਹਾ। ਜਦੋਂ ਸਾਡੇ ਪ੍ਰੋਗਰਾਮ ਦਾ ਕਿਸੇ ਨੂੰ ਪਤਾ ਲੱਗਦਾ, ਉੱਥੇ ਵਿਰੋਧੀ ਪਾਰਟੀਆਂ ਸ਼ਰਾਰਤਾਂ ਕਰਦੀਆਂ, ਪਰ ਪਿੰਡਾਂ ਦੇ ਵਿੱਚ ਕੋਈ ਵਿਰੋਧ ਨਹੀਂ ਹੈਗਾ। ਜੇ ਅਸੀਂ ਵੈਸੇ ਪਿੰਡਾਂ ਦੇ ਵਿੱਚ ਜਾਈਏ ਤਾਂ ਸਾਨੂੰ ਕੋਈ ਵਿਰੋਧ ਨਹੀਂ ਮਿਲਿਆ। ਮਤਲਬ
ਅੱਜ ਤੁਸੀਂ ਪ- ਪਹਿਲੀ ਮੀਟਿੰਗ ਹੀ ਬੰਦ ਕਮਰਾ ਮੀਟਿੰਗ ਕੀਤੀ ਹੈ, ਜਦੋਂ ਵੀ ਬਾਹਰ ਪੁਲਿਸ ਪ੍ਰਸ਼ਾਸਨ ਪੂਰੇ ਜ਼ਿਲ੍ਹੇ ਦਾ ਲੱਗਿਆ ਹੋਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੁਲਿਸ ਦਾ ਦਾ ਫਰਜ਼ ਬਣਦਾ ਸਿਕਿਉਰਿਟੀ ਉਮੀਦਵਾਰ ਦੀ, ਸਾਰੇ ਉਮੀਦਵਾਰਾਂ ਦੀ ਸਿਕਿਉਰਿਟੀ ਵੱਲ ਪੁਲਿਸ ਧਿਆਨ ਦਿੰਦੀ ਹੈ। ਤੇ ਜਿਹੜੀ ਮੀਟਿੰਗ ਹੈਗੀ ਹੈ, ਉਹ ਜਿੱਥੇ ਰੱਖੀ ਸੀ ਅਸੀਂ ਉੱਥੇ ਕੀਤੀ ਹੈ, ਜਿੱਥੇ ਰੱਖੀ ਸੀ ਉੱਥੇ ਕਰਨੀ ਸੀ।
ਇੱਕ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਨੂੰ ਛੱਡ ਕੇ ਸੰਤ ਸਿੰਘ ਜੀ ਇੱਧਰ ਆ ਰਹੇ ਆ?
ਮੈਨੂੰ ਪੂਰੀ ਉਮੀਦ ਹੈ ਵੀ ਇੱਧਰ ਆਉਣਗੇ, ਕਿਉਂਕਿ ਅਸੀਂ ਉਹਨਾਂ ਨੂੰ ਕਨਵਿੰਸ ਕਰ ਰਹੇ ਹਾਂ। ਉਹ ਵੀ ਦੇਖ ਰਹੇ ਹੈ ਵੀ ਕਿਹੜੀ ਪਾਰਟੀ ਕੰਮ ਕਰ ਰਹੀ ਹੈ, ਕਿਹੜੀ ਪਾਰਟੀ ਅੱਗੇ ਆ ਰਹੀ ਹੈ, ਕਿਹੜੀ ਪਾਰਟੀ ਦਾ ਕੋਈ ਵਿਜ਼ਨ ਹੈਗਾ ਔਰ ਪਾਰਟੀ ਜਿਹੜੀ ਤਕੜੀ ਹੋ ਰਹੀ ਹੈ, ਬਾਕੀ ਪਾਰਟੀਆਂ ਹੁਣ ਖਤਮ ਹੋ ਰਹੀਆਂ। ਇਸ ਕਰਕੇ ਮੈਨੂੰ ਪੂਰੀ ਉਮੀਦ ਹੈ ਵੀ ਉੱਧਰ ਆਉਣਗੇ।
ਮੈਮ, ਬੀਜੇਪੀ ਦਾ ਪੰਜਾਬ ਦੇ ਵਿੱਚ ਕੀ ਆਧਾਰ ਦੇਖ ਰਹੇ ਹੋ ਇਹਨਾਂ ਇਲੈਕਸ਼ਨ ਦੇ ਵਿੱਚ?
ਬੀਜੇਪੀ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੂਗੀ।
मैम, आपके सामने एक एक्स गैंगस्टर हैं, एक तरफ अकाली दल है जिस पर काफी आरोप लगते रहे हैं, उनके सामने किस तरह से राजनीति कर रही है?
ਦੇਖੋ, ਗੈਂਗਸਟਰ ਦੇ ਸਾਹਮਣੇ ਮੈਂ ਕੀ ਰਾਜਨੀਤੀ ਕਰਨੀ ਹੈ? ਗੈਂਗਸਟਰ ਦਾ ਮੇਰੇ ਨਾਲ ਕੋਈ ਮੁਕਾਬਲਾ ਤਾਂ ਹੈ ਨਹੀਂਗਾ। ਬੀਜੇਪੀ ਦੀ ਇੱਕ ਲਹਿਰ ਚੱਲੀ ਹੋਈ ਹੈ, ਅਸੀਂ ਬਹੁਤ ਵੱਡੇ ਮਾਰਜਿਨ ਨਾਲ ਜਿੱਤਾਂਗੇ। ਬਾਕੀ ਜਿਹੜੀਆਂ ਵੋਟਾਂ ਹੈਗੀਆਂ ਉਹ ਕੋਈ ਵੀ ਲੈ ਜੇ, ਸਾਨੂੰ ਉਸ ਨਾਲ ਕੀ ਫਰਕ ਪੈਂਦਾ?
ਮੈਮ, ਤੁਸੀਂ ਜਦੋਂ ਨੌਕਰੀ ਛੱਡੀ ਤਾਂ ਤੁਹਾਨੂੰ ਅਹ, ਮੁੱਖ ਮੰਤਰੀ ਪੰਜਾਬ ਨੇ ਇਹ ਵੀ ਕਿਹਾ ਵੀ ਤੁਹਾਨੂੰ ਇਹ ਨੌਕਰੀ ਛੱਡਣੀ ਭਾਰੀ ਪੈ ਸਕਦੀ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੁੱਖ ਮੰਤਰੀ ਜੀ ਨੂੰ ਸ਼ਾਇਦ ਪਤਾ ਨਹੀਂ ਸੀਗਾ, ਮੇਰਾ ਅਸਤੀਫਾ ਗਵਰਨਮੈਂਟ ਆਫ ਇੰਡੀਆ ਨੇ ਮਨਜ਼ੂਰ ਕਰ ਲਿਆ ਸੀਗਾ। ਮੈਨੂੰ ਵਲੰਟਰੀ ਰਿਟਾਇਰਮੈਂਟ ਦੀ ਐਪਲੀਕੇਸ਼ਨ ਸੀਗੀ, ਉਹ ਮਨਜ਼ੂਰ ਹੋ ਚੁੱਕੀ ਸੀਗੀ। ਮੁੱਖ ਮੰਤਰੀ ਜੀ ਨੂੰ ਸ਼ਾਇਦ ਉਸ ਬਾਰੇ ਪਤਾ ਨਹੀਂ ਸੀ। ਉਹਨਾਂ ਨੇ ਜਾਂ ਤਾਂ ਕਾਹਲੀ 'ਚ ਟਵੀਟ ਕਰਤੀ ਜਾਂ ਮੇਬੀ ਉਹਨਾਂ ਲਈ ਕਿਸੇ ਹੋਰ ਨੇ ਕਰਤੀ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੀ। ਤੇ ਉਹਨਾਂ ਨੂੰ ਉਸ ਚੀਜ਼ ਦੀ ਉਸ ਟਾਈਮ ਨੌਲੇਜ ਨਹੀਂ ਸੀ।
ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਬੀਜੇਪੀ ਸਰਕਾਰ ਹੈ, ਉਹ ਕਿਸਾਨਾਂ ਬਾਰੇ, ਪੰਜਾਬ ਦੇ ਕਿਸਾਨਾਂ ਬਾਰੇ ਕੀ ਲੈ ਕੇ ਆਈ?
ਅਸੀਂ ਕਿਸਾਨਾਂ ਦੇ ਮੁਦਈ ਬਣਾਂਗੇ, ਉਹਨਾਂ ਦੇ ਵਕੀਲ ਬਣਾਂਗੇ, ਉਹਨਾਂ ਦੀਆਂ ਮੰਗਾਂ ਸੈਂਟਰ ਗਵਰਨਮੈਂਟ ਅੱਗੇ ਰੱਖਾਂਗੇ।